ਇੱਕ ਇੱਕ ਰੀਪਲੇ ਤੇ ਸਕੋਰਾਂ ਦਾ ਕੀ ਨਾਮ ਹੋਇਆ ਫਿਰ? ਸਾਢੇ ਉੱਨੀ ਤੇ ਵੀਹ।
ਸਾਢੇ ਉੱਨੀ ਵੀਹ, ਸਾਢੇ ਉੱਨੀ ਵੀਹ final match. Main stage ਤੋਂ ਸੱਜੇ ਹੱਥ ਪਿੰਡ ਸਿੱਲ ਵਾਲੇ ਪਾਸੇ ਟੀਮ ਬਾਬਾ ਗਾਜੀਦਾਸ ਕਲੱਬ ਧਨੌਰੀ, ਮੇਨ ਸਟੇਜ ਤੋਂ ਖੱਬੇ ਹੱਥ ਪਾਣੀ ਵਾਲੀ ਟੈਂਕੀ ਵਾਲੇ ਪਾਸੇ ਬਨੂੜ ਦੀ ਟੀਮ ਹੈ। ਨਵੇਂ ਮੁੰਡੇ ਹੈ, ਨਵੇਂ ਖਿਡਾਰੀ ਹੈ। ਫਾਈਨਲ ਮੈਚ ਦੀ ਪਹਿਲੀ KABADDI ਖੇਡ ਦੇ ਮੈਦਾਨ ਦੇ ਵਿੱਚ ਇੰਦਰਜੀਤ ਸਿੰਘ ਬਨੀ ਸਮਾਣੇ ਦੀ ਧਰਤੀ ਦਾ ਫੋੜਾਂ ਦਾ ਜੇਤੂ ਖਿਡਾਰੀ, ਝੋਟੀਆਂ ਦਾ ਜੇਤੂ ਖਿਡਾਰੀ। ਆਓ ਦੇਖੋ KABADDI ਪਾਉਣ ਦੇ ਲਈ ਵਾਧਾ ਹੋਇਆ ਹੈ। ਜਾਫੀ ਚਾਰ ਨੇ ਆ ਕਦੇ ਬਿੱਲਾ ਬਨੂੜ ਵਾਲਾ ਇਸ ਸਮੇਂ ਕਰਦਾ ਟਰਾਈ, ਰੱਖਿਆ ਧੌਣ ਤੇ ਹੱਥ, ਆਹ ਲੱਗਦਾ ਜ਼ੋਰ ਮੇਰੇ ਮਿੱਤਰੋ। ਬਨੀ ਸਮਾਣੇ ਵਾਲਾ ਇੱਕ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਅਗਲੀ KABADDI ਤੇ ਬੋਲ ਕਕਰਾਲੀ ਸਾਹਿਬ ਦੇ
ਇਹ ਨੌਜਵਾਨ ਕਹਿੰਦੇ ਜ਼ਿਲ੍ਹੇ ਰੋਪੜ ਦੇ ਮਕੜੌਨਿਆਂ ਪਿੰਡ ਦਾ ਹੈ, ਚਮਕੌਰ ਸਾਹਿਬ ਦੇ ਨੇੜੇ ਪਿੰਡ ਹੈ ਮਕੜੌਨਾ, ਉੱਥੋਂ ਦਾ ਕਿਰਨੀ। ਆਹ ਨੌਜਵਾਨ ਵੀ ਅੱਜ ਬਹੁਤ ਤਕੜਾ ਖੇਡਿਆ। ਪਿਛਲੇ ਸਾਲ ਵੀ ਇਸ ਨੌਜਵਾਨ ਨੇ ਐਨ ਕਹਿੰਦੇ ਤਰਥੱਲੀ ਮਚਾ ਰੱਖੀ ਸੀ। ਇਸ ਸਾਲ ਵੀ ਇਸ ਨੌਜਵਾਨ ਨੇ ਟੌਪ ਦੀਆਂ ਕਬੱਡੀਆਂ ਪਾ ਕੇ ਬੱਲੇ ਬੱਲੇ ਕਰਵਾਈ ਹੋਈ ਹੈ। ਪਰ ਢੋਡਿਆਂ ਵਾਲੇ ਬਿੱਲੇ ਦੇ ਚਰਚੇ ਦੁਨੀਆ ਦੇ ਵਿੱਚ ਹੈ। ਆਹ ਵੱਜ ਗਿਆ ਪੁਸ਼ ਪਰ ਬਨੂੜ ਵਾਲਾ ਨੌਜਵਾਨ ਕਿਰਨੀ ਮਕੜੌਨਿਆਂ ਵਾਲਾ ਇੱਕ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ ਹੈ। ਅਗਲੀ ਰੇਡ ਪਾਉਣ ਲਈ ਨੌਜਵਾਨ ਭੋਲਾ ਫੇਰ ਤਿਆਰ ਹੈ ਕਿ ਜਣੇ ਖਣੇ ਦੇ ਵੱਸ ਦਾ ਨਹੀਂ ਉਹ ਕੰਮ KABADDI ਦਾ, ਸ਼ੇਰਾਂ ਵਰਗਾ ਰੱਖਣਾ ਪੈਂਦਾ ਦਮ KABADDI ਦਾ, ਕਿ ਬਾਰੇ ਬਾਰੇ ਜਾਈ ਇਸ ਮਾਂ ਖੇਡ KABADDI ਦੇ, ਕਿ ਜੋਸ਼ ਜਾਨ ਤੇ ਫੁਰਤੀ ਨੇ ਦਾ ਪੇਚ KABADDI ਦੇ।
ਦਾ ਪੇਚ KABADDI ਦੇ, ਦਾ ਪੇਚ KABADDI ਦੇ। ਆ ਬਿੱਲਾ ਬਨੂੜ ਵਾਲਾ ਪਰ ਭੋਲਾ ਧਨੌਰੀ ਵਾਲਾ ਇੱਕ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਵੀ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜ਼ਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ KABADDI ਅੱਜ ਝੁੱਕ ਝੁੱਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਉਹਨੇ ਜਾਣਾ ਜਿੱਤ ਕੇ, ਕਿ ਜਿਹਦੀਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਨੇ ਜਾਣਾ ਜਿੱਤ ਕੇ। ਆਹ ਢੋਡਿਆਂ ਵਾਲਾ ਬਿੱਲਾ ਸਿਰਾ ਲਾ ਗਿਆ, ਸਿਰੇ ਦਾ ਜੱਫਾ ਲਾ ਕੇ ਇਸ ਵਿੱਚ ਸੁੱਖੇ ਨੂੰ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ। ਸਿਰੇ ਦੀ ਟੱਕਰ ਹੈ, ਟਾਈਮ ਵੀ ਰੱਜਵਾਂ ਦਿੱਤਾ ਗਿਆ ਹੈ। ਇੱਕ ਪਾਸੇ ਬਨੂੜ ਵਾਲੇ ਨਵੇਂ ਮੁੰਡੇ ਟੌਪ ਦਾ ਪ੍ਰਦਰਸ਼ਨ ਕਰਦੇ ਆ ਔਰ ਦੂਜੇ ਪਾਸੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦਾ ਨਾਮ ਐਨ ਦੁਨੀਆ ਦੇ ਵਿੱਚ ਵੱਡਾ ਹੈ। ਇੰਦਰਜੀਤ ਬੰਨੀ KABADDI KABADDI ਕਰਦਾ ਹੋਇਆ ਵਧਿਆ ਹੋਇਆ ਚਾਰ ਜਾਫਿਆਂ ਤੇ, ਔਰ ਚਾਰਾਂ ਦੇ ਵਿੱਚ ਨੌਜਵਾਨ ਮਲਕੀਤ ਐਸ ਬੀ ਟਰਾਈ ਦਾ ਕੀਤੀ ਹੈ, ਪਰ ਧਾਵੀ ਨੇ ਇੱਕ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਪਰ ਨਿਰਮਲ ਨੇ ਕੋਸ਼ਿਸ਼ ਕੀਤੀ ਹੈ। ਆਓ ਕਿਰਨੀ ਆ ਗਿਆ ਘੁਮਾਣਾ ਵਾਲਿਆ ਕਰਦੇ ਸਿਫਤ।
ਮਕੜੌਨੇ ਵਾਲਾ ਕਿਰਨੀ ਕਦੇ KABADDI ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਹੈ ਜਾਫੀ ਮਨੀ ਸਰਪੰਚ ਧਨੌਰੀ ਵਾਲਾ, ਨਾਲ ਬਿੱਲਾ ਢੋਡਿਆਂ ਵਾਲਾ, ਨਿੰਮਾ ਧਨੌਰੀ ਵਾਲਾ, ਨਾਲ ਦੂਜੀ ਕਨੀ ਦੇ ਉੱਪਰ ਨੰਨੂ ਇਹ ਕਦੇ ਧਨੌਰੀ ਪਿੰਡ ਵਾਲਾ। ਚਾਰ ਜਾਫੀ ਹੈ ਰਾਲੂ ਮਾਜਰੇ ਦਾ ਪ੍ਰਦੀਪ ਆਹ KABADDI ਤੇ ਕੀ ਫੈਸਲੇ ਕਰੇਗਾ। ਆਹ ਧਨੌਰੀ ਵਾਲਾ ਮਨੀ ਟੁੱਟ ਟੁੱਟ ਪੈਂਦਾ, ਦੂਜੇ ਪਾਸੇ ਕਿਰਨੀ ਮਕੜੌਨੇ ਦੀ ਧਰਤੀ ਦਾ, ਦੋਨੋਂ ਖਿਡਾਰੀ ਜ਼ਿਲ੍ਹੇ ਰੋਪੜ ਦੇ ਐ। ਆਹ ਦੇਖੋ ਹੁੰਦੀ ਕਮਾਲ ਮੇਰੇ ਮਿੱਤਰੋ, ਵੀ ਲੱਗ ਗਿਆ ਜੱਫਾ ਯਾਰੋ, ਧਾਵੀ ਗਿਆ ਡੱਕਿਆ, ਚੜ ਗਿਆ ਚਾ ਜੀ ਨੇ, ਸਾਰਾ ਕੁਝ ਤੱਕਿਆ।
ਸਾਰਾ ਕੁਝ ਤੱਕਿਆ। ਇੰਦਰਜੀਤ ਬਨੀ ਦੀਆਂ ਤਿੰਨ ਰੇਡਾਂ ਤੇ ਦੋ ਹਜ਼ਾਰ ਰੁਪਇਆ ਸਰਦਾਰ ਬਲਵਿੰਦਰ ਸਿੰਘ ਜੀ ਗਿੱਲ ਸੋਤਲ ਕੈਨੇਡਾ ਵਾਲਿਆਂ ਨੇ ਐਲਾਨ ਕਰ ਦਿੱਤਾ ਹੈ ਵੀ ਇੰਦਰਜੀਤ ਬੰਨੀ ਦੀਆਂ ਤਿੰਨ ਰੇਡਾਂ ਤੇ ਦੋ ਹਜ਼ਾਰ ਦੇ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ। ਆਹ ਭੋਲਾ ਤੇ ਪ੍ਰੀਤ, ਭੋਲਾ ਤੇ ਪ੍ਰੀਤ, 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 ਭੋਲਾ, ਖਿੱਚੋ ਨੌਜਵਾਨਾਂ ਲਾ ਜ਼ੋਰ।
ਸਵਾਦ KABADDI KABADDI.
ਆ KABADDI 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 KABADDI, ਸਿਰਾ ਸਿਰਾ ਓਏ ਗੱਭਰੂਆ।
ਓਏ ਬਾਈ ਤਾੜੀਆਂ ਤੂੜੀਆਂ ਮਾਰ ਦੋ KABADDI ਦੇ ਨਾਂ ਤੇ।
ਇੱਕ ਹਜ਼ਾਰ ਰੁਪਇਆ ਪ੍ਰੀਤ ਬਨੂੜ ਦੇ ਲਈ ਹੈਪੀ ਸਿਰ ਦੇ ਵੱਲ ਦਿੱਤਾ ਜਾ ਰਿਹਾ ਹੈ। ਆਹ ਨੌਜਵਾਨ ਕਹਿੰਦੇ ਖੀਰ ਦਾ ਪੁੱਤਰ ਅਸਬੇ ਸੁੱਖਾ KABADDI ਪਾ ਰਿਹਾ ਹੈ। ਨੰਨੂ ਅੰਗਰੇਜ਼ ਦਾ ਪੁੱਤਰ ਹੈ। ਆਹ ਨਾਲ ਬਿੱਲਾ ਢੋਡਿਆਂ ਵਾਲਾ ਨਿੰਮਾ ਹੈ। ਆਹ ਨਿੰਮਾ ਨੌਜਵਾਨ ਇਸ ਸਮੇਂ ਮਾਵੀ ਪਰਿਵਾਰ ਦਾ ਰਵੰਸ ਸਿੰਘ ਗੋਸਲ ਅਮਰੀਕਾ 'ਚ ਬੈਠਾ ਹੈ ਵੀ ਕਹਿੰਦਾ ਵੀ ਮਾਵੀ ਇਸ ਸਾਲ ਤਕੜਾ ਖੇਡੋ, ਵਾਕਈ ਕਹਿੰਦੇ ਮਾਵੀ ਸਿਰਾ ਕਰਾ ਗਿਆ ਹੈ।
ਲਓ ਭਾਜੀ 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 ਬਰਾਬਰ ਦੀ ਪਾ ਗਿਆ ਕਿ ਕਾਲੇ ਪਾਣੀਓਂ ਮੋੜ ਨੂੰ।
ਆਹ ਨਿੰਮਾ ਮਾਵੀ
ਓਏ ਖੱਤ ਕਿਸ ਨੇ ਪਾਇਆ, ਬਦਲਾ ਲੈ ਲਈ ਨਿੰਮਿਆ ਜੇ ਮਾਂ ਦਾ ਜਾਇਆ। ਇਹ ਤੇ ਹੁਣ ਉਹ ਗੱਲ ਬਣ ਗਈ ਹੈ। ਪਰਿੰਦਰਜੀਤ ਸਿੰਘ ਬਣੀ ਸਮਾਣੇ ਵਾਲਾ ਇਹ ਫੋੜਾਂ ਦਾ ਜੇਤੂ ਖਿਡਾਰੀ ਹੈ।
ਮੂਵ ਸਪਰੇ ਗਰਾਊਂਡ 'ਚ ਪੁੱਜਦੀ ਕਰ ਦਿਓ ਜੇਕਰ ਕਿਸੇ ਵੀਰ ਕੋਲ ਮੂਵ ਸਪਰੇ।
ਗੱਲਾਂ
ਬਲਵਿੰਦਰ ਗਿੱਲ ਸੋਤਲ ਦੇ ਵੱਲੋਂ ਦੋ ਹਜ਼ਾਰ, ਬੰਨੀ ਦੀਆਂ ਤਿੰਨ ਰੇਡਾਂ। ਆਹ ਬੰਨੀ ਤੇ ਬਿੱਲਾ, ਬੰਨੀ ਤੇ ਬਿੱਲਾ, ਬਿੱਲਾ ਤੇ ਬੰਨੀ, ਬੰਨੀ ਤੇ ਬਿੱਲਾ। ਇੰਦਰਜੀਤ ਬੰਨੀ ਵੀ ਅੰਨੀ ਜਾਨ ਹੈ, ਮੁੰਡਾ ਧੁੱਸਦਾ ਹੀ ਆਉਂਦਾ ਹੈ, ਸਿਰਾ ਲਾਉਂਦਾ ਹੈ। ਲੈ ਵੀ ਘੁਮਾਣਾ ਵਾਲਿਆ, ਆਹ ਕਿਰਨੀ ਆ ਗਿਆ ਕਰਦੇ ਸਿਫਤ ਮੁੰਡੇ ਦੀ।
ਮਕੜੌਨੇ ਵਾਲਾ ਕਿਰਨੀ ਕਦੇ ਤਿਆਰ ਹੈ KABADDI ਪਾਉਣ ਨੂੰ। ਸਾਹਮਣੇ ਚਾਰ ਉਡੀਕਦੇ ਐ। ਫਾਈਨਲ ਖੇਡਿਆ ਜਾ ਰਿਹਾ ਸਿੱਲ ਦੇ KABADDI ਕੱਪ ਦਾ। ਇਹ ਚੌਵੀਵਾਂ KABADDI ਕੱਪ ਹੈ। ਅਸੀਂ ਅਰਦਾਸਾਂ ਬੇਨਤੀਆਂ ਕਰਦੇ ਆਂ ਵੀ ਆਹ KABADDI ਕੱਪ ਦੀ ਉਮਰ ਹਜ਼ਾਰਾਂ ਸਾਲ ਹੋਵੇ, ਆਹ KABADDI ਕੱਪ ਦੀ ਉਮਰ ਹਜ਼ਾਰਾਂ ਸਾਲ ਹੋਵੇ, ਅਸੀਂ ਅਰਦਾਸ ਕਰਦੇ ਆਂ। ਪਰ ਬਿੱਲਾ ਢੋਡਿਆਂ ਵਾਲਾ ਮੇਰੇ ਮਿੱਤਰੋ, ਦੂਜੇ ਪਾਸੇ ਕਿਰਨੀ, ਕਿਰਨੀ ਤੇ ਬਿੱਲਾ, ਆਓ ਟੱਕਰ ਸਿਰੇ ਦੀ, ਲੱਗਦਾ ਜ਼ੋਰ, ਬੱਲੇ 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 ਬੱਲੇ, ਸਵਾਦ KABADDI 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 KABADDI.
ਬਿੱਲਾ ਛਾ ਗਿਆ, ਬਿੱਲਾ ਢੋਡਿਆਂ ਵਾਲਾ ਛਾ ਗਿਆ। ਇੱਕ ਹਜ਼ਾਰ ਰੁਪਇਆ ਉਧਰ ਨੀਟਾ ਬਸੰਤੀ ਤੇ ਸੱਤੀ ਮੁੰਡੀ ਕੈਨੇਡਾ ਨੇ ਐਲਾਨ ਕਰ ਦਿੱਤਾ ਹੈ ਵੀ ਬਨੂੜ ਦਾ ਜਾਫੀ ਜਿਹੜਾ ਹੁਣ ਤੋਂ ਬਾਅਦ ਪਹਿਲਾ ਜੱਫਾ ਲਾਵੇਗਾ ਉਹਨੂੰ ਤਿੰਨ ਹਜ਼ਾਰ ਰੁਪਇਆ ਦਿੱਤਾ ਜਾਣਾ ਹੈ। ਸਾਡਾ ਵੀਰ ਨੀਟਾ ਬਸੰਤੀ ਤੇ ਸੱਤੀ ਮੁੰਡੀ ਕੈਨੇਡਾ ਨੇ ਐਲਾਨ ਕਰ ਦਿੱਤਾ ਵੀ ਬਨੂੜ ਵਾਲੇ ਇਟਲੀ ਸਾਡਾ ਵੀਰ, ਇਹਨਾਂ ਵੱਲੋਂ ਤਿੰਨ ਹਜ਼ਾਰ ਦਿੱਤਾ ਜਾਣਾ। ਆਹ ਨੌਜਵਾਨ ਭੋਲਾ ਧਨੌਰੀ ਵਾਲਾ ਫਿਰ ਮੈਦਾਨ ਦੇ ਵਿੱਚ ਝੁਕਿਆ ਹੋਇਆ ਹੈ, ਹਲਕਾ ਜਿਹਾ ਝੁਕਿਆ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚੋਂ ਬਿੱਲਾ, ਆਹ ਬਿੱਲਾ ਕਹਿੰਦੇ ਸਿਰੇ ਦਾ ਜੱਫਾ ਲਾ ਗਿਆ। ਤਾੜੀਆਂ ਮਾਰਦੇ ਮੁੰਡੇ ਲਈ ਤੇ ਤਿੰਨ ਹਜ਼ਾਰ ਰੁਪਇਆ ਸਾਡਾ ਵੀਰ ਨੀਟਾ ਬਸੰਤੀ ਤੇ ਨਾਲ ਸੱਤੀ ਮੁੰਡੀ ਵੱਲੋਂ ਤਿੰਨ ਹਜ਼ਾਰ ਰੁਪਇਆ ਦਿੱਤਾ ਜਾ ਰਿਹਾ। ਆਹ ਬਿੱਲੇ ਦਾ ਵੀਰ ਆ ਗਿਆ, ਘੁਮਾਣਾ ਵਾਲਿਆ ਆ ਜਾ ਉੱਥੇ ਹੀ।
ਲਓ ਸੁੱਖਾ KABADDI ਪਾ ਰਿਹਾ, ਬਿੱਲੇ ਨੇ ਕਹਿੰਦੇ ਤਿੰਨ ਹਜ਼ਾਰ ਦਾ ਜੱਫਾ ਲਾਇਆ ਆ। ਬਨੂੜ ਵਾਲਾ ਸੁੱਖਾ, ਦੂਜੇ ਪਾਸੇ ਮਨੀ ਧਨੌਰੀ ਵਾਲਾ, ਆਓ ਚੱਠੇ ਪਰਿਵਾਰ ਦਾ ਅੰਜੇ ਦਾ ਵੀਰ, ਪਰ ਉਹ ਭੱਜ ਗਿਆ ਸੁੱਖਾ।
ਸੁੱਖੇ ਦੀ ਖੇਡ ਕਿਹਨੂੰ ਵਧੀਆ ਲੱਗਦੀ ਹੈ? ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਮੁੰਡੇ ਵੱਡੇ ਉਲਟ ਫੇਰ ਕਰਦੇ ਐ। ਇਹਨੇ ਸ਼ਿੱਲੂ ਤੇ ਰੇਡਾਂ ਪਾਈਆਂ, ਇਹਨੇ ਕਹਿੰਦੇ ਮਈਆਂ ਵਾਲੇ ਪਿੰਡ ਦੇ ਚਿਰਾਗਦੀਨ ਤੇ ਨਾਨ ਸਟਾਪ ਕਬੱਡੀਆਂ ਪਾਈਆਂ। ਮੁੰਡੇ ਨਵੇਂ ਐ, ਸੋਹਣੀ ਖੇਡ ਐ। ਇਹ ਕਾਕੇ ਸਰਪੰਚ ਉਹਨਾਂ ਦੀ ਨਾਲ ਕਹਿੰਦੇ ਜਿੰਮੀ ਭੰਗੂ
ਇੰਦਰ ਮੁੰਡੀ, ਜੱਗੀ ਮੁੰਡੀ ਤੇ ਮੋਹਨ ਮੁੰਡੀ ਨੇ ਐਲਾਨ ਕਰ ਦਿੱਤਾ ਵੀ ਬਨੂੜ ਵਾਲਿਆਂ ਦਾ ਅਗਲਾ ਜੱਫਾ ਫੇਰ ਤਿੰਨ ਹਜ਼ਾਰ ਦਿੱਤਾ ਜਾਣਾ ਹੈ। ਆਹ ਇਹ ਨੌਜਵਾਨ ਹੈਪੀ ਦਾਣ ਵਾਲਾ ਕਹਿੰਦੇ ਮੱਖਣ ਦਾ ਚੰਡਿਆ ਹੋਇਆ ਨਹੀਂ ਰੁਕ ਸਕਿਆ ਇਸ ਨੌਜਵਾਨ ਨੂੰ।
ਹੈਪੀ।
ਕਿ ਜਾਫੀ ਕਰਦੇ ਪਰਖ ਸਦਾ ਰੇਡਰ ਦੀ ਝਾਕੀ ਦੀ, ਪਾਣੀ ਉੱਤੇ ਮਿਲਦੀ ਨਾ ਕਦੀ ਪੈੜ ਤੈਰਾਕੀ ਦੀ, ਕਿ ਪਾਣੀ ਉੱਤੇ ਮਿਲਦੀ ਨਾ ਕਦੀ ਪੈੜ ਤੈਰਾਕੀ ਦੀ। ਆਓ ਸੁੱਖਾ KABADDI ਪਾਉਣ ਲਈ ਫੇਰ ਤਿਆਰ ਹੈ। ਇੱਕ ਪਾਸੇ ਨੰਨੂ ਹੈ, ਨਾਲ ਢੋਡਿਆਂ ਵਾਲਾ ਬਿੱਲਾ ਹੈ, ਨਾਲ ਕਹਿੰਦੇ ਵੀ ਨਿੰਮਾ ਮਾਵੀ ਹੈ। ਚਾਰ ਜਾਫੀ ਨੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਵਾਲੇ। ਸ਼ੇਰੂ ਵੀ ਕਹਿੰਦੇ ਨੌਜਵਾਨ ਆਸਟ੍ਰੇਲੀਆ ਤੋਂ ਆ ਗਿਆ, ਉਹ ਵੀ ਜਲਦੀ ਧਨੌਰੀ ਦੀ ਟੀਮ ਦਾ ਸ਼ਿੰਗਾਰ ਬਣੇਗਾ। ਪਰ ਨੰਨੂ ਵੀ ਕਹਿੰਦੇ ਪਾਦ ਫੈਡਰੇਸ਼ਨ ਚ ਟਾਪ ਦਾ ਖੇਡਦਾ ਹੈ, ਪਰ ਸੁੱਖਾ ਬੱਲੇ ਬੱਲੇ ਕਰਵਾਈ ਜਾਂਦਾ ਹੈ।
ਲਓ ਸੁੱਖਾ ਨੰਬਰ ਦਾ ਵਾਧਾ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਸਾਹਮਣੇ ਚਾਰ ਖੜੇ ਆ ਬਨੂੜ ਵਾਲੇ। ਆਹ ਬਨੂੜ ਦੀ ਟੀਮ ਵੀ ਕਹਿੰਦੇ ਚੋਟੀ ਦੀ ਹੈ, ਟੀਮ ਧਨੌਰੀ ਦੀ ਵੀ ਚੋਟੀ ਦੀ ਹੈ। ਹੁਣ ਕੌਣ ਜਿੱਤੂ ਕੌਣ ਹਾਰੂ, ਇਹ ਤੇ ਸਮੇਂ ਨੇ ਫੈਸਲੇ ਕਰਨੇ ਆ। ਪਰ ਭੋਲਾ ਕਹਿੰਦੇ ਧਨੌਰੀ ਵਾਲਾ ਆ, ਪ੍ਰੀਤ ਬਨੂੜ ਵਾਲਾ ਇਸ ਸਮੇਂ ਚੋਟੀ ਦਾ ਜੱਫਾ ਲਾ ਗਿਆ। ਮੇਜਰ ਗੁੱਜਰ ਚੌਧਰੀ ਡੈਰੀ ਬਨੂੜ ਵਾਲਾ ਮਾਣ ਕਰਦਾ ਮੁੰਡਿਆਂ ਦੀ ਖੇਡ ਦੇ ਉੱਪਰ। ਨਾਲ ਗੁਰੀ ਨਾਤੂਨੀ ਨੈਬ ਖਿਲੌਰ ਵਾਲਾ, ਕਾਕਾ ਸਰਪੰਚ ਤੇ ਜਿੰਮੀ ਭੰਗੂ ਅਮਰੀਕਾ ਵਾਲਾ ਮੁੰਡਿਆਂ ਦੀ ਖੇਡ ਦੇ ਉੱਪਰ ਮਾਣ ਕਰਦੇ ਐ। ਇਹ ਕਾਲਾ ਪੁਲਸੀਆ, ਆਓ ਦੇਖੋ ਕਦੇ KABADDI ਪਾ ਰਿਹਾ। ਦੂਜੇ ਪਾਸੇ ਜੇ ਰੇਡਰ ਭੱਜ ਗਿਆ ਕਕਰਾਲੀ ਸਾਹਿਬ, ਤਾੜੀਆਂ ਤਾੜੀਆਂ ਭੱਜਣਗੀਆਂ।
ਨਿੰਮਾ ਤੇ ਕਾਲਾ, ਨਿੰਮਾ ਤੇ ਕਾਲਾ, ਨਿੰਮਾ ਤੇ ਕਾਲਾ, ਕਾਲੇ ਤੇ ਨਿੰਮਾ, ਨਿੰਮਾ ਤੇ ਕਾਲਾ, ਆਹ ਨਿੰਮਾ ਤੇ ਕਾਲਾ, ਕਾਲੇ ਤੇ ਨਿੰਮਾ, ਬੱਲੇ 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 ਬੱਲੇ। ਕਾਲਾ ਪੁਲਸੀਆ ਚੰਡੀਗੜ੍ਹੀਆ ਸਿਰੇ ਦਾ ਪੁਆਇੰਟ ਲੈਣ ਚ ਕਾਮਯਾਬੀ ਹਾਸਲ ਕਰ ਗਿਆ।
ਸੁਵਾ
ਜੰਡਪੁਰੀਆ ਪੀਤਾ ਹੋਇਆ ਇੱਕ ਦੋ ਫਰਵਰੀ ਜੰਡਪੁਰ ਦੇ ਮਸ਼ਹੂਰ ਕਬੱਡੀ ਕੱਪ ਲਈ ਬੇਨਤੀ ਕਰਦਾ ਹੈ, ਜਿੱਥੇ ਕਹਿੰਦੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਮੈਚ ਹੋਣਗੇ, ਉੱਥੇ ਨਿਊ ਹਾਲੈਂਡ ਜਿਹੜੇ ਉਹ ਬੈਸਟਾਂ ਨੂੰ ਦਿੱਤੇ ਜਾਣਗੇ। ਤੀਜੀ KABADDI ਇੰਦਰਜੀਤ ਬੰਨੀ ਦੀ ਤੇ ਲੱਗਿਆ ਹੋਇਆ ਤਿੰਨ ਹਜ਼ਾਰ ਰੁਪਇਆ ਇਸ ਨੌਜਵਾਨ ਤੇ। ਆਹ ਇੰਦਰਜੀਤ ਬੰਨੀ KABADDI ਕਬੱਡੀ ਕਰਦਾ ਹੋਇਆ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਦੋ ਹਜ਼ਾਰ ਦੀ KABADDI ਪਈ ਹੋਈ ਹੈ, ਪਰ ਬਿੱਲਾ ਬਿੱਲਾ ਬਨੂੜ ਵਾਲਾ ਬੰਨੀ ਤੇ ਲਾਹ ਲਾ ਸਿੱਟਦਾ। ਆਹ ਬੰਨੀ ਤੇ ਕਹਿੰਦੇ ਲਾਹ ਲਾ ਸੱਟਦਾ। ਦੋ ਹਜ਼ਾਰ ਰੁਪਇਆ ਲਗਾਤਾਰ ਤਿੰਨ ਕਬੱਡੀਆਂ ਲਈ ਮਾਨ ਦਿੱਤਾ ਜਾ ਰਿਹਾ ਹੈ ਹੈਪੀ ਮੁੰਡੀ ਹੋਰਾਂ ਦੇ ਪਰਿਵਾਰ ਦੇ ਵੱਲੋਂ। ਇਹ ਵੀ ਘੁਮਾਣਾ ਵਾਲਿਆ ਕਰਦੇ ਸਿਫਤ ਮੁੰਡੇ ਦੀ।
ਬਨੂੜ ਵਾਲਾ ਸੁੱਖਾ, ਲੈ ਵੀ ਸੁੱਖਿਆ, ਆਓ ਵੇਰ ਵੇਰ ਕੇ ਪਾਉਣੀਆਂ ਪੈਣੀਆਂ। ਮਨੀ ਚੱਠਾ ਕਦੇ ਤਿਆਰ ਹੈ। ਬਿੱਲਾ ਢੋਡਿਆਂ ਵਾਲਾ ਵੱਡਾ ਮੱਲ ਹੈ ਖੇਡ ਕਬੱਡੀ ਦਾ। ਨਿੰਮੇ ਨੇ ਵੀ ਪਹਿਲਾਂ ਆਓ ਚੋਟੀ ਦੇ ਜੱਫੇ ਲਾਏ ਐ। ਹੁਣ ਦੇਖਾਂ ਵੀ ਕੌਣ ਕਰਵਾਉਂਦਾ ਬੱਲੇ ਬੱਲੇ। Final match, ਆਓ ਮਨੀ ਧਨੌਰੀ ਵਾਲਾ ਟਰਾਈ ਤੇ ਕਰਦਾ, ਪਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਇੱਕ ਸਾਰੇ ਦਰਸ਼ਕ ਵੀਰਾਂ ਨੂੰ ਮੈਂ ਬੇਨਤੀ ਕਰਦਾ ਜੇ ਅੱਜ ਦਾ ਕਬੱਡੀ ਕੱਪ ਵਧੀਆ ਲੱਗਿਆ, ਸਿੱਲ ਵਾਲੀ ਕਮੇਟੀ ਨੂੰ ਇੱਕ ਤਾੜੀਆਂ ਮਾਰ ਕੇ ਹੌਸਲਾ ਦੇ ਦਿਓ ਦਰਸ਼ਕ ਵੀਰੋ। ਲੈ ਵੀ ਹੈਪੀ ਬਾਈ, ਮੁਬਾਰਕਾਂ ਨੇ। ਅਗਲੇ ਸਾਲ ਆਹ ਸਾਲ ਨਾਲੋਂ ਵੀ ਵੱਡਾ ਕਬੱਡੀ ਕੱਪ ਹੋਵੇ, ਸਾਡੀਆਂ ਅਰਦਾਸਾਂ। ਮੈਂ ਪਹਿਲਾਂ ਵੀ ਆਖਿਆ।
ਹੈਲੋ ਹੈਲੋ,
ਹੈਲੋ,
ਆ ਇਹ ਨੌਜਵਾਨ ਕਹਿੰਦੇ ਸੁਖਾ ਬਨੂੜ ਵਾਲਾ ਫੇਰ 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 ਕਬੱਡੀ ਪਾ ਰਿਹਾ, ਪਰ ਢੋਡਿਆਂ ਵਾਲਾ ਵੀ ਕਹਿੰਦੇ ਅੱਜ ਆਈ ਤੇ ਆਇਆ ਹੋਇਆ ਹੈ। ਆਹ ਢੋਡਿਆਂ ਵਾਲਾ ਵੀ ਅੱਜ ਆਈ ਤੇ ਆਇਆ ਹੋਇਆ ਹੈ, ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਇੱਕ ਇੱਕ ਕਬੱਡੀ ਦਾ ਨਜ਼ਾਰਾ, ਇੱਕ ਹਜ਼ਾਰ ਰੁਪਇਆ ਜਿਹੜਾ ਬਿੱਲੇ ਦੇ ਲਈ ਦਿੱਤਾ ਜਾ ਰਿਹਾ ਹੈ ਕਿ ਅੰਬਰਾਂ ਤੀਕਰ ਧਮਕ ਗੂੰਜਦੀ, ਧੱਕ ਧੱਕ ਸੀਨਾ ਧੜਕੇ, ਨਾਲ ਮਾਸ ਦੇ ਹਿੱਕਾਂ ਗੁੰਦੀਆਂ, ਖੜਦੇ ਨੇ ਅੜ ਅੜ ਕੇ, ਖੜਦੇ ਨੇ ਅੜ ਅੜ ਕੇ। ਇੱਕ ਹਜ਼ਾਰ ਰੁਪਇਆ ਜਿਹੜਾ ਉਹ ਇਹ ਜੱਫੇ ਤੋਂ ਖੁਸ਼ ਹੋ ਕੇ ਬਾਈ ਹੈਪੀ ਨੂੰ ਦਿੱਤਾ ਗਿਆ। ਆਹ ਪੁਆਇੰਟ ਜਿਹੜਾ ਇਹਦੇ 'ਚ ਰਿਵਿਊ ਦੀ ਮੰਗ ਕੀਤੀ ਗਈ ਹੈ। ਆਹ ਟੈਕਨੀਕਲ ਕਮੇਟੀ ਜਿਹੜੀ ਪਲੀਜ਼ ਰਿਵਿਊ ਚੈੱਕ ਕਰ ਲਵੇ। ਇੰਦਰਜੀਤ ਬੰਨੀ ਦੀ ਕਬੱਡੀ ਤੇ ਪ੍ਰੀਤ, ਆਹ ਬਨੂੜ ਵਾਲਾ ਪ੍ਰੀਤ ਬੰਨੀ ਤੇ ਪ੍ਰੀਤ ਫੜਿਆ ਗੁੱਟ, ਛਡਾਇਆ ਗੁੱਟ, ਲੱਗਿਆ ਹੋਇਆ ਜ਼ੋਰ।
ਲਓ ਪ੍ਰੀਤ, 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 ਆਓ ਟੱਕਰ ਸਿਰੇ ਦੀ, ਆਓ ਸਾਹਮਣੇ ਬੱਲੇ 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 ਬੱਲੇ, ਸਵਾਦ ਕਬੱਡੀ ਕਬੱਡੀ ਕਬੱਡੀ।
ਆਹ ਕਬੱਡੀ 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 ਕਬੱਡੀ, ਸਿਰਾ ਸਿਰਾ ਲੱਗਿਆ ਹੋਇਆ, ਸਿਰਾ ਲੱਗਿਆ ਹੋਇਆ। ਬਾਈ ਜੇ ਮੈਚ ਦਾ ਨਜ਼ਾਰਾ ਆਉਂਦਾ, ਇੱਕ ਵਾਰ ਤਾੜੀ ਜ਼ੋਰਦਾਰ।
ਤਾੜੀਆਂ ਵੱਜਦੀਆਂ, ਵਾਕਈ ਕਹਿੰਦੇ ਮੇਲਾ ਬਣ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਕਬੱਡੀ ਸੁੱਖਾ ਬਨੂੜ ਵਾਲਾ ਇਸ ਸਮੇਂ ਪਾਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਹੈ, ਇੱਕ ਬਿੱਲਾ ਜਾਫੀ ਢੋਡਿਆਂ ਵਾਲਾ ਕਦੇ ਧਨੌਰੀ ਦੀ ਟੀਮ 'ਚ ਹੈ, ਦੂਜੇ ਪਾਸੇ ਵੀ ਬਿੱਲਾ ਬਨੂੜ ਵਾਲਾ। ਅੱਜ ਕੌਣ ਬੈਸਟ ਜਾਫੀ ਬਣੂ? ਦੋਨੋਂ ਬਿੱਲੇ ਬੈਸਟਾਂ ਵਾਲੀ ਜਿਹੜੀ ਲਾਈਨ ਦੇ ਵਿੱਚ ਹੈ। ਆ ਕਹਿੰਦੇ ਨੌਜਵਾਨ ਢੋਡਿਆਂ ਵਾਲਾ, ਆਹ ਦੇਖੋ ਮੁੱਦੇ ਕਰੀ ਜਾਂਦਾ ਓਏ ਢੋਡਿਆਂ ਵਾਲਾ ਅੱਜ ਸਿੱਲ ਦੇ ਕਬੱਡੀ ਕੱਪ ਦੇ ਉੱਪਰ ਰੇਡਰ ਮੁੱਦੇ ਕਰੀ ਜਾਂਦਾ ਹੈ। ਆ ਬਿੱਲਾ ਢੋਡਿਆਂ ਵਾਲਾ ਚੋਟੀ ਦਾ ਜੱਫਾ ਲਾ ਗਿਆ। ਉਧਰ ਸੁਹਾਣੇ ਦੀ ਟੀਮ ਅੱਜ ਪਿਓਰ ਪਿੰਡ ਵਿੱਚ ਰਜੇਸ਼ ਧੀਮਾਨ ਕਹਿੰਦਾ ਫਸਟ ਰਹੀ ਹੈ ਤੇ ਮੁਬਾਰਕਾਂ ਨੇ ਜਗਦੀਸ਼ ਦੀਸੇ ਨੂੰ, ਨਾਲ ਤਿੱਤਰ ਭਲਵਾਨ ਨੂੰ, ਬਾਈ ਮਹਿੰਦਰ ਸੁਹਾਣੇ ਉਹਨਾਂ ਨੂੰ। ਲਓ ਸਾਹਮਣੇ ਰੇਡ
ਲਓ ਭੋਲਾ ਫੇਰ ਆ ਗਿਆ। ਆਹ ਭੋਲਾ ਕਹਿੰਦੇ ਧਨੌਰੀ ਵਾਲਾ ਫੇਰ ਆ ਗਿਆ। ਬਨੂੜ ਵਾਲੇ ਚਾਰ ਨੌਜਵਾਨਾਂ ਦੇ ਵਿੱਚੋਂ ਹੁਣ ਵੇਖਦਾ ਵੀ ਮੈਦਾਨ ਦੇ ਵਿੱਚ ਪ੍ਰੀਤ ਕੋਸ਼ਿਸ਼ ਤੇ ਵਧੀਆ ਕੀਤੀ ਹੈ, ਪਰ ਭੋਲਾ ਵੀ ਕਹਿੰਦੇ ਤਜਰਬੇਕਾਰ ਹੈ, ਆਹ ਆਪਣੇ ਤਜਰਬੇ ਦੇ ਨਾਲ ਸੋਹਣਾ ਪੜ ਜੁੜ ਚ ਕਾਮਯਾਬੀ ਹਾਸਲ ਕਰ ਗਿਆ। ਆਹ ਮੁੰਡਾ ਕਹਿੰਦਾ ਚੰਡੀਗੜ੍ਹ ਪੁਲਿਸ ਚ ਭਰਤੀ ਹੈ, ਕਾਲਾ ਬਨੂੜ ਵਾਲਾ, ਇਹ ਟੀਮ ਵੀ ਬਣਾਉਂਦਾ ਹੈ। ਆਹ ਨੌਜਵਾਨ ਕਹਿੰਦੇ ਵੀ ਰੇਡਾਂ ਵੀ ਵਧੀਆ ਪਾਉਂਦਾ ਹੈ। ਆਹ ਕਾਲਾ KABADDI ਪਾ ਰਿਹਾ, ਪਰ ਮਨੀ ਤੇ ਕਾਲੇ ਦੇ ਦਰਮਿਆਨ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਹਨ ਸਿੰਘਾਂ ਤੋਂ ਫੜ ਕੇ, ਆਹ ਕਿਸੇ ਕਿਸੇ ਨੂੰ ਬਲ ਹੁੰਦਾ ਹੈ ਲੋਕੋ ਠਿੱਬੀ ਲਾ ਕੇ ਡੇਗਣ ਦਾ, ਰਾਜੇ ਖੇਲੇ ਅੜਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਇੱਕ ਹਜ਼ਾਰ ਰੁਪਇਆ ਹੈਪੀ ਸਿੱਲ ਵੱਲੋਂ ਧਨੌਰੀ ਵਾਲੇ ਮਨੀ ਦੇ ਆ ਜੱਫੇ ਤੋਂ ਖੁਸ਼ ਹੋ ਕੇ ਇੱਕ ਹਜ਼ਾਰ।
ਸੁਰਜੀਤ ਬਾਈ, ਜਿਹੜਾ ਪਹਿਲਾ ਨੰਬਰ ਹੋਲਡ ਸੀ, ਰੈਫਰੀ ਵੀਰ ਕਹਿੰਦੇ ਉਹ ਧਨੌਰੀ ਦੀ ਟੀਮ ਨੂੰ ਦਿੱਤਾ ਗਿਆ ਹੈ। ਇਹ ਨੋਟ ਕਰ ਲਵੇ ਨੰਬਰ ਵਾਲਾ ਵੀਰ ਸਾਡਾ। ਥੋੜਾ ਇਕੱਠ ਘਟਾ ਕੇ ਰੱਖੋ ਜੀ ਗਰਾਊਂਡ ਦੇ ਵਿੱਚੋਂ। ਭੋਲਾ ਧਨੌਰੀ ਵਾਲਾ ਇਸ ਸਮੇਂ KABADDI ਪਾ ਰਿਹਾ ਹੈ। ਰਾਮਾ ਸਰਪੰਚ ਨਿਊਆਂ ਵਾਲਾ ਕਹਿੰਦਾ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੈ। ਪੰਮਾ ਕੋਚ ਬਜੇੜੀ ਵਾਲਾ ਹੈ, ਨਾਲ ਰੰਗੀਆਂ ਦਾ ਜੱਗੀ ਹੈ। ਜਿੰਨੇ ਵੀ ਰੈਫਰੀ ਵੀਰ ਪ੍ਰਦੀਪ ਉਨੀ ਨਾਲ ਬਿੱਟੂ ਨਹੀਂ ਪੁੱਜੇ ਹੋਏ ਹੈ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਸੁੱਖਾ ਬਨੂੜ ਵਾਲਾ, ਇਹਨੇ ਸ਼ਿੱਲੂ ਤੇ ਵੀ ਕਬੱਡੀਆਂ ਪਾਈਆਂ ਸੈਣੀ ਮਾਜਰੇ ਦੇ ਕਬੱਡੀ ਕੱਪ ਦੇ ਉੱਪਰ, ਉਹ ਵੀ ਕਹਿੰਦੇ ਵੀਡੀਓ ਬਾਹਲੀ ਵਾਇਰਲ ਹੋਈ ਹੈ। ਆਹੀ ਮੁੰਡਾ, ਆਹੀ ਰੇਡਰ ਹੈ ਜਿਹਨੇ ਸ਼ਿੱਲੂ ਨੂੰ ਚਲਾ ਚਲਾ ਕੇ ਮਾਰਿਆ। ਪਰ ਦੂਜੇ ਪਾਸੇ ਆ ਕਹਿੰਦੇ ਨੰਨੂ ਮੁੰਡਾ ਨਵੀਂ ਉਮਰ ਦਾ, ਦੂਜੇ ਪਾਸੇ ਸੁੱਖਾ ਤੇ ਨੰਨੂ। ਆਓ ਦੇਖੋ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ, ਨੰਬਰ ਦਾ ਵਾਧਾ ਰੇਡਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਿਆ। ਅਗਲੀ KABADDI ਬਨੀ ਆ ਗਿਆ ਸੁਰਜੀਤ ਬਾਈ, ਬਨੀ ਸਮਾਣੇ ਵਾਲਾ, ਚਰਨ ਸਿੰਘ ਦੀਪ ਯਾਦਗਾਰੀ ਕਬੱਡੀ ਕੱਪ ਦਾ ਚੌਵੀਵੇਂ ਕਬੱਡੀ ਕੱਪ ਦਾ ਫਾਈਨਲ ਆਓ ਸਿੱਲ ਪਿੰਡ ਦਾ ਮੇਰੇ ਮਿੱਤਰੋ ਚੱਲਦਾ ਹੈ। ਦੂਜੇ ਪਾਸੇ ਆ ਮੁੰਡੇ ਦੀ ਚੋਣ ਹੋਈ ਹੈ, ਆ ਜੋ ਜਾਫੀ ਦੀ ਚੋਣ ਹੋਈ ਹੈ ਯੂਰਪ ਵਾਸਤੇ। ਬਿੱਲਾ ਬਨੋੜ ਵਾਲਾ ਟਰਾਈ ਤੇ ਕਰਦਾ, ਪਰ ਨੰਬਰ ਰੇਡਰ ਦੇ ਹਿੱਸੇ ਵਿੱਚ ਜੁੜਦਾ ਹੈ। ਅਗਲੀ ਰੇਡ ਬੋਲ ਕਕਰਾਲੀ ਸਾਹਿਬ ਦੀ,
ਕਾਲਾ ਪੁਲਸੀਆ, ਕਾਲਾ ਪੁਲਸੀਆ, ਕਾਲਾ ਕਹਿੰਦੇ ਪੁਲਸੀਆ KABADDI ਪਾ ਰਿਹਾ। ਆ ਢੋਡਿਆਂ ਵਾਲਾ ਟੁੱਟ ਟੁੱਟ ਪੈਂਦਾ ਹੈ, ਢੋਡਿਆਂ ਵਾਲਾ ਟੁੱਟ ਟੁੱਟ ਪੈਂਦਾ ਹੈ, ਪਰ ਪ੍ਰਦੀਪ ਰੌਲੂ ਮਾਜਰੀ ਐਲਾਨ ਕਰ ਗਿਆ ਵੀ ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਰਿਵਿਊ ਦੀ ਮੰਗ ਕੀਤੀ ਗਈ ਹੈ, ਟੈਕਨੀਕਲ ਕਮੇਟੀ ਜਿਹੜੀ ਉਹ ਜ਼ਰੂਰ ਚੈੱਕ ਕਰ ਲਵੇ, ਰਿਵਿਊ ਦੀ ਮੰਗ ਕੀਤੀ ਗਈ ਹੈ। ਅਗਲੀ ਰੇਡ ਭੋਲਾ ਐਨ ਛਾਇਆ ਹੋਇਆ ਹੈ। ਭੋਲਾ ਕਹਿੰਦੇ ਤਜਰਬੇਕਾਰ ਧਾਵੀ ਹੈ। ਉਧਰ ਨੌਜਵਾਨ ਹੈਪੀ ਤਿਆਰ ਹੈ, ਬਿੱਲਾ ਤਿਆਰ ਹੈ, ਨਾਲ ਕਹਿੰਦੇ ਪ੍ਰੀਤ ਤੇ ਨੌਜਵਾਨ ਮਲਕੀਤ ਤਿਆਰ ਹੈ। ਆਓ ਨੌਜਵਾਨ ਨਿਰਮਲ ਤਿਆਰ ਹੈ। ਕਿਹੜਾ ਖਿਡਾਰੀ ਦੋ ਹੱਥ ਕਰਦਾ ਹੈ, ਗੱਲ ਸਮੇਂ ਦੀ ਹੋਣੀ ਹੈ, ਆਓ ਗੱਲ ਸਮੇਂ ਦੀ ਹੋਣੀ ਹੈ। ਆਹ ਕਹਿੰਦੇ ਤਜਰਬੇ ਦੇ ਨਾਲ, ਪਰ ਰਾਮਾ ਨਿਊ ਵਾਲਾ ਕੀ ਇਸ਼ਾਰਾ ਕਰਦਾ ਹੈ। ਰਾਮਿਆ ਪੁਆਇੰਟ ਕਿੱਧਰੇ ਪਾਸੇ ਦਿੱਤਾ ਗਿਆ ਹੈ? ਪੁਆਇੰਟ ਜਾਫੀਆਂ ਨੂੰ ਦਿੱਤਾ ਗਿਆ ਹੈ, ਪਰ ਰਿਵਿਊ ਦੀ ਫੇਰ ਮੰਗ ਹੈ। ਰੈਫਰੀ ਡਿਸੀਜਨ ਹੈ ਜਿਹੜਾ, ਇੱਕ ਇੱਕ ਰਿਵਿਊ ਸੀਗਾ, ਇਹ ਵੀ ਨੋਟ ਕਰ ਲਿਓ ਵੀ ਇੱਕੋ ਹੀ ਰਿਵਿਊ ਮਿਲਣਾ ਹੈ।
ਇੱਕ ਇੱਕ ਰਿਵਿਊ ਸੀਗਾ।
ਨਹੀਂ, ਆਪਾਂ ਫਾਈਨਲ ਤੋਂ ਪਹਿਲਾਂ ਅਨਾਉਂਸ ਹੋ ਗਿਆ ਸੀ।
ਲਓ ਅਗਲੀ ਰੇਡ ਨੌਜਵਾਨ ਸੁੱਖਾ ਫੇਰ ਮੈਦਾਨ ਦੇ ਵਿੱਚ KABADDI ਪਾ ਰਿਹਾ ਹੈ। ਨੰਨੂ ਵਰਗੇ, ਨਿੰਮੇ ਮਾਵੀ ਵਰਗੇ, ਨਾਲ ਕਹਿੰਦੇ ਬਿੱਲਾ ਤੇ ਨੌਜਵਾਨ ਮਨੀ ਧਨੌਰੀ ਚਾਰ ਜਾਫੀ ਸਾਹਮਣੇ ਤਿਆਰੀ ਦੇ ਵਿੱਚ ਹੈ। ਬਿੱਲਾ ਵੀ ਅੱਜ ਵੇਰਿਆ ਫਿਰਦਾ ਹੈ, ਆਹ ਨੌਜਵਾਨ ਸੁੱਖਾ ਵੀ ਵੇਰਿਆ ਫਿਰਦਾ ਹੈ, ਪਰ ਪ੍ਰਦੀਪ ਜੱਜਮੈਂਟ ਕਰਦਾ ਵੀ ਪੁਆਇੰਟ ਫੇਰ ਧਾਵੀ ਦੇ ਹਿੱਸੇ ਜੁੜ ਗਿਆ। ਮੈਚ ਟੌਪ ਦਾ ਖੇਡਿਆ ਜਾ ਰਿਹਾ ਹੈ। ਇੱਕ ਵਾਰ ਤਾੜੀਆਂ ਦੋਨੋਂ ਟੀਮਾਂ ਦੇ ਲਈ ਬਾਈ ਫੇਰ ਤੋਂ ਮਾਰ ਦਿਓ ਜ਼ੋਰਦਾਰ।
ਤਾੜੀਆਂ ਤਾੜੀਆਂ ਵੱਜਦੀਆਂ। ਥੋੜਾ ਕੱਟ ਘਟਾ ਦਿਓ ਵੀਰੇ। ਆ ਬਨੂੜ ਵਾਲੇ ਦੇ ਨਾਲ ਤਿੰਨ ਚਾਰ ਹੈ ਮੇਰਾ ਭਾਈ ਬਣ ਕੇ, ਜਾਂ ਬਹਿ ਜਾਓ ਜਾਂ ਬਾਹਰਲੇ ਪਾਸੇ ਹੋ ਜਾਓ, ਦਰਸ਼ਕਾਂ ਨੂੰ ਆਪਾਂ ਦੇਖਣ ਦੀ ਮੈਚ। ਬਣੀ ਸਮਾਣੇ ਦੀ ਧਰਤੀ ਦਾ ਇੰਦਰਜੀਤ ਸਿੰਘ ਨਾਂ ਹੈ, ਬਣੀ ਕਦੇ ਸਮਾਣੇ ਵਾਲਾ, ਮੋਰਿੰਡੇ ਦੇ ਲਾਗੇ ਸਮਾਣਾ ਪਿੰਡ ਹੈ ਆਹ ਰੇਡਰ ਦਾ। ਲੈ ਵੀ ਨੌਜਵਾਨਾਂ ਨਿਰਮਲਾ ਓਏ ਕਹਿ ਪ੍ਰੀਤ ਬਨੂੜ ਵਾਲੇ ਨੂੰ ਵੀ ਜੱਫਾ ਲਾਉਣਾ ਪੈਣਾ ਨੌਜਵਾਨਾਂ, ਵੀ ਰੇਡਾਂ ਭਾਵੇਂ ਲੱਖ ਪੈਂਦੀਆਂ।
ਗੱਲ ਜੱਫਿਆਂ ਤੇ ਮੁੱਕਣੀ, ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਆ ਕੇ ਮੁੱਕਣੀ ਹੈ। ਅੱਜ ਇਸ ਮੈਚ 'ਚ ਕਿਹੜੀ ਟੀਮ ਦੇ ਖਿਡਾਰੀ ਵੱਧ ਜੱਫੇ ਲਾ ਕੇ ਇਸ ਮੁਕਾਬਲੇ 'ਚ ਜੇਤੂ ਬਣਨਗੇ, ਇਹ ਗੱਲ ਸਮੇਂ ਦੀ ਹੋਣੀ ਹੈ, ਗੱਲ ਸਮੇਂ ਦੀ ਹੋਣੀ ਹੈ। ਬਹੁਤ ਸਿਰੇ ਦਾ ਫਾਈਨਲ ਜਿਹੜਾ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਬਨੂੜ ਹੈ, ਦੂਜੇ ਪਾਸੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਹੈ। ਇੱਕ ਪਾਸੇ ਬਨੂੜ ਦੀ ਟੀਮ ਜਿਹੜੀ ਐਨ ਅੱਜ ਕੱਲ ਪੂਰੀ ਚਰਚਾ ਦੇ ਵਿੱਚ ਹੈ, ਪੰਜਾਬ ਦੇ ਵੱਡੇ ਵੱਡੇ ਮੇਲਿਆਂ ਤੇ ਮੰਗ ਹੈ, ਪਰ ਬਾਬਾ ਗਾਜੀ ਦਾਸ ਧਨੌਰੀ ਦਾ ਮੁਕਾਮ ਸਫ਼ਰ ਬਹੁਤ ਵੱਡਾ ਹੈ। ਦੋਨੋਂ ਟੀਮਾਂ ਦੇ ਦਰਮਿਆਨ ਅੱਜ ਦਾ ਸਿੱਲ ਦਾ ਕਬੱਡੀ ਕੱਪ ਦਾ ਫਾਈਨਲ ਖੇਡਿਆ ਜਾ ਰਿਹਾ ਹੈ।
ਫਾਈਨਲ ਹੈ ਸਿੱਲ ਦੇ ਕਬੱਡੀ ਕੱਪ ਦਾ। ਦੱਸੋ ਜੀ ਜਿਹੜਾ ਰੌਲਾ ਨਿਬੇੜ ਦਈਏ, ਬਾਰਾਂ ਤੇਰਾਂ ਦਸੰਬਰ ਤੰਨਾ।
ਲਵੀ ਅਮਰੀਕ ਹਾਲੇ ਤੇ ਧਨੌਰੀ ਵਾਲਾ ਮਨੀ ਸਰਪੰਚ ਕਹਿੰਦਾ ਵੀ ਗੱਬਰ ਵੀ ਮਿਹਨਤ ਕਰ ਰਿਹਾ ਹੈ, ਸ਼ੇਰੂ ਵੀ ਮਿਹਨਤ ਕਰ ਰਿਹਾ ਹੈ ਤੇ ਝਾਰੀ ਵੀ ਕਹਿੰਦਾ ਮਿਹਨਤ ਕਰਦਾ। ਹਾਲੇ ਤੱਕ ਕਹਿੰਦਾ ਵੀ ਤਿੰਨ ਪਲੇਅਰ ਸਾਡੇ ਟੀਮ ਤੋਂ ਬਾਹਰ ਬੈਠੇ ਹੈ, ਜਦੋਂ ਟੀਮ ਦੇ ਤਿੰਨ ਪਲੇਅਰ ਆ ਜਾਣਗੇ ਫਿਰ ਗੱਲਾਂ ਹੋਰ ਹੋਰ ਵੱਖਰੀਆਂ ਹੋਣਗੀਆਂ। ਅੱਜ ਸਿਰੇ ਦਾ ਫਾਈਨਲ ਜਿਹੜਾ ਹੈ ਸਿੱਲ ਨਗਰ ਦੇ ਵਿੱਚ ਬਾਈ ਹੈਪੀ ਉਹਨਾਂ ਦਾ ਬਹੁਤ ਵੱਡਾ ਟੂਰਨਾਮੈਂਟ ਹੈ ਜਿਸ ਦਾ ਤੁਸੀਂ ਆਨੰਦ ਮਾਣਦੇ ਹੋ। ਫਾਈਨਲ ਦਾ ਨਜ਼ਾਰਾ ਦੁਨੀਆ ਢਕੋ ਟਕੀ ਮਾਣ ਰਹੀ ਹੈ। ਔਰ ਜਿੱਥੇ ਗੁਰੂ ਸਾਡਾ ਵੀਰ ਗੁਰੂ ਸ਼ੇਰਗਿੱਲ ਪੱਚੀ ਫਰਵਰੀ ਜਿਹੜੇ ਮੋਰਿੰਡੇ ਸ਼ਹਿਰ ਦੇ ਵਿੱਚ ਵੱਡੇ ਕਬੱਡੀ ਕੱਪ ਲਈ ਸੱਦਾ ਪੱਤਰ ਦੇ ਰਿਹਾ ਹੈ, ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਮੈਚ ਕਰਵਾਏ ਜਾਣਗੇ ਪੱਚੀ ਫਰਵਰੀ ਦੋ ਹਜ਼ਾਰ ਪੱਚੀ ਮੋਰਿੰਡੇ ਸ਼ਹਿਰ ਦੇ ਵਿੱਚ ਸਾਡਾ ਵੀਰ ਗੁਰੂ ਸ਼ੇਰਗਿੱਲ ਤੇ ਨਾਲ ਮਹਿੰਦਰ ਸਿੰਘ ਸੁਹਾਣੇ ਹੋਣੀ ਅਠਾਰਾਂ, ਉੱਨੀ ਤੇ ਵੀਹ ਜਨਵਰੀ ਨੂੰ ਆਪ ਨੂੰ ਬੇਨਤੀ ਕਰਦੇ ਆ ਵੱਡਾ ਕਬੱਡੀ ਕੱਪ ਹੋਵੇਗਾ। ਦੋ, ਤਿੰਨ, ਚਾਰ ਜਨਵਰੀ ਜਿਹੜੀ ਉਹ ਮਨੌਲੀ ਦੇ ਵਿੱਚ ਸਵਰਗੀ ਸਰਪੰਚ ਜੋਰਾ ਸਿੰਘ ਦੀ ਯਾਦ ਦੇ ਵਿੱਚ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਸਤਾਈ ਜਨਵਰੀ ਪਿਛਲੇ ਸਾਲ ਮਨਾਣੇ ਦਾ ਮਸ਼ਹੂਰ ਕਬੱਡੀ ਕੱਪ ਹੋਇਆ, ਇਸ ਵਾਰ ਮਨਾਣਾ ਤੇ ਰੁੜਕੀ ਦੇ ਸਾਂਝੇ ਪਿੰਡਾਂ ਦਾ ਸਾਂਝਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਢਾਈ ਲੱਖ, ਦੋ ਲੱਖ ਬੈਸਟਾਂ ਨੂੰ ਨਿਊ ਹਾਲੈਂਡ ਫਾਈਨਲ ਦੇ ਵਿੱਚੋਂ ਤੇ ਸੈਮੀ ਫਾਈਨਲ ਦੇ ਵਿੱਚੋਂ ਜਿਹੜੇ ਬੈਸਟ ਬਣਨਗੇ ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਇਹ ਵੱਖੋ ਵੱਖਰੇ ਕੱਪਾਂ ਦੇ ਚਰਚੇ ਹੈ। ਛੇ ਫਰਵਰੀ ਰੋਡ ਮਾਜਰੇ ਚੱਕਲਾਂ ਦਾ ਕਬੱਡੀ ਕੱਪ ਹੈ। ਪੰਜ ਅਤੇ ਛੇ ਫਰਵਰੀ ਰੋਡ ਮਾਜਰੇ ਚੱਕਲਾਂ ਦੇ ਵਿੱਚ ਮੇਜਰ ਲੀਗ। ਸੱਤ ਫਰਵਰੀ ਨੂੰ ਪੱਤੋ ਹੀਰਾ ਸਿੰਘ ਦੀ ਧਰਤੀ ਸੁਖਵਿੰਦਰ ਬਰਾੜ ਸਾਡਾ ਵੀਰ ਸੁਖ ਬਰਾੜ ਹੋਣੀ ਸੋਨੀ ਨਾਲ ਅਮਰਜੀਤ ਪੱਤੋ ਤੇ ਰਾਜੂ ਪੱਤੋ ਉਹਨਾਂ ਵੱਲੋਂ ਸੱਦੇ ਪੱਤਰ ਹੈ ਵੀ ਛੇ ਫਰਵਰੀ ਮੇਜਰ ਲੀਗ ਪੱਤੋਂ ਦੀ ਧਰਤੀ ਜ਼ਿਲ੍ਹੇ ਮੋਗੇ ਦੇ ਵਿੱਚ ਵੱਡੇ ਕਬੱਡੀ ਕੱਪ ਦਾ ਤੁਸੀਂ ਆਨੰਦ ਮਾਣੋਗੇ। ਹੁਣ ਬੇਨਤੀ ਹੈ ਵੀ ਆਪਾਂ ਮੈਚ ਜਲਦੀ ਦੇ ਨਾਲ
ਮੈਚ ਜਲਦੀ ਨਾਲ ਕਰਵਾ ਦਈਏ ਸ਼ੁਰੂ। ਵੱਡੇ ਮੇਲਿਆਂ ਦੀਆਂ ਤਰੀਕਾਂ ਜਿੱਦਾਂ ਕਕਰਾਲੀ ਸਾਹਿਬ ਨੇ ਸਾਂਝੀਆਂ ਕੀਤੀਆਂ, ਆਉਣ ਵਾਲੀ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਕਪੂਰਥਲੇ ਵਿੱਚ ਕਬੱਡੀ ਦੀ ਚੈਂਪੀਅਨਸ਼ਿਪ ਹੋਣੀ ਹੈ। ਪਹਿਲਾ ਪ੍ਰਾਈਜ਼ ਪੰਜ ਲੱਖ, ਦੂਜਾ ਚਾਰ ਲੱਖ, ਬੈਸਟਾਂ ਨੂੰ ਬੁਲਟ ਦਿੱਤੇ ਜਾਣਗੇ। ਦੁਆਬਾ ਸਪੋਰਟਸ ਕਲੱਬ ਵੱਲੋਂ ਖੁੱਲੇ ਸੱਦੇ ਪੱਤਰ ਹੈ। ਇੱਕ ਮਾਰਚ ਕਪੂਰਥਲੇ ਵਿੱਚ ਚੈਂਪੀਅਨਸ਼ਿਪ ਹੋਵੇਗੀ, ਵੱਡਾ ਮੇਲਾ ਹੋਣਾ ਹੈ। ਮੈਂ ਬੇਨਤੀ ਕਰਦਾ ਜੀ, ਕਰਵਾਓ ਮੈਚ ਸ਼ੁਰੂ। ਬਾਰਾਂ ਤੇਰਾਂ ਦਸੰਬਰ ਧਨਾਸ ਦਾ ਕਬੱਡੀ ਕੱਪ ਹੋਣਾ ਹੈ। ਗੁਰਿੰਦਰ ਢੀਂਡਸਾ ਵੀਰ ਸੱਦੇ ਪੱਤਰ ਦੇ ਰਿਹਾ ਹੈ। ਪੱਚੀ ਫਰਵਰੀ ਨੂੰ ਮੋਰਿੰਡੇ ਵਿੱਚ ਮੇਜਰ ਲੀਗ ਫੈਡਰੇਸ਼ਨ ਦਾ ਵੱਡਾ ਕੱਪ ਹੋਣਾ ਹੈ। ਗੋਰੀ ਮੋਰਿੰਡੇ ਵਾਲਾ ਵੀਰ ਸੱਦੇ ਪੱਤਰ ਦੇ ਰਿਹਾ ਹੈ। ਛੱਬੀ ਪੱਚੀ ਤੇ ਛੱਬੀ ਜਿਹੜੀ ਫਰਵਰੀ ਹੈ, ਪੱਚੀ ਛੱਬੀ ਫਰਵਰੀ ਮੋਹਾਲੀ ਸ਼ਹਿਰ ਦੇ ਵਿੱਚ ਕਬੱਡੀ ਕੱਪ ਹੋਵੇਗਾ। ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਸੱਦੇ ਪੱਤਰ ਹੈ।
ਰਾਜੇ ਕਰ ਦਈਏ ਸ਼ੁਰੂ। ਮਨੀ ਆਇਆ ਤੋਂ ਉਧਰਲੇ ਪਾਸੇ ਸਰਪੰਚ ਰਾਜੇ ਜਿਹੜੀਆਂ ਇੱਕ ਦੋ ਰੇਡਾਂ ਰਹਿੰਦੀਆਂ ਤੇ ਪਵਾ ਦੇ ਯਾਰ। ਨਿਬੜ ਗਿਆ ਜੀ, ਬਸ ਠੀਕ ਹੈ ਜੀ ਫਿਰ। ਚਲੋ ਕੋਈ ਨਾ, ਕਿਤੇ ਮਿਸਟੇਕ ਹੋ ਜਾਂਦੀ ਹੈ, ਬੰਦਾ ਕਈ ਵਾਰ ਪ੍ਰੈਸ਼ਰ ਸਵੇਰ ਦਾ ਜਦੋਂ ਬੰਦਾ ਲਿਖਦਾ ਨਾ, ਕਿਤੇ ਨਾ ਕਿਤੇ ਗਲਤੀ ਹੋ ਜਾਂਦੀ ਹੈ।
ਮੈਚ ਸਮਾਪਤ ਹੈ।
ਹਾਂਜੀ, ਮੈਚ ਸਮਾਪਤ ਹੈ ਤੇ ਇਸ ਮੈਚ ਦਾ ਰਿਜ਼ਲਟ ਅਮਨ ਅਨਾਉਂਸ ਕਰਦੀ ਇੱਕ ਵਾਰੀ। ਇਸ ਮੁਕਾਬਲੇ ਦੇ ਵਿੱਚੋਂ ਤੇਰਾਂ ਪੁਆਇੰਟ ਰਹੇ ਆ ਬਨੂੜ ਦੇ ਤੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਦੇ ਪੁਆਇੰਟ ਹੈ ਸਾਢੇ ਉੱਨੀ। ਤੇਰਾਂ ਦੇ ਮੁਕਾਬਲੇ ਸਾਢੇ ਉੱਨੀ ਪੁਆਇੰਟ ਲੈ ਕੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਅੱਜ ਦੇ ਇਸ ਕਬੱਡੀ ਕੱਪ ਦੀ ਚੈਂਪੀਅਨ ਟੀਮ ਬਣੀ ਹੈ। ਔਰ ਅੱਜ ਦੇ ਇਸ ਕਬੱਡੀ ਕੱਪ ਦੇ ਕਿਹੜੇ-ਕਿਹੜੇ ਖਿਡਾਰੀ ਜਿਹੜੇ ਬੈਸਟ ਬਣੇ ਹੈ, ਉਹ ਵੀ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦਿੰਦੇ ਆ। ਢੋਡਿਆਂ ਵਾਲੇ ਬਿੱਲੇ ਨੇ ਕਹਿੰਦੇ ਛੇ ਟੱਚ ਲਾ ਕੇ ਪੰਜ ਜੱਫੇ ਲਾਏ ਆ ਤੇ ਢੋਡਿਆਂ ਵਾਲਾ ਬਿੱਲਾ ਅੱਜ ਦੇ ਇਸ ਕਬੱਡੀ ਕੱਪ ਦਾ ਜਿਹੜਾ ਹੈ ਉਹ ਬੈਸਟ ਸਟਾਪਰ ਬਣਿਆ। ਢੋਡਿਆਂ ਵਾਲਾ ਬਿੱਲਾ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਸਟਾਪਰ ਰਿਹਾ ਹੈ।
ਇੰਦਰਜੀਤ ਬੰਨੀ ਨੇ ਅੱਠ ਰੇਡਾਂ ਪਾਈਆਂ ਤੇ ਅੱਠ ਅੰਕ ਹਾਸਲ ਕੀਤੇ ਹੈ। ਇੰਦਰਜੀਤ ਬੰਨੀ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਹੈ। ਅਰਵਿੰਦਰ ਭਟੇੜੀ ਵਾਲਾ ਸਾਡਾ ਸੁਪਰ ਫਾਸਟ ਪੇਜ ਵਾਲਾ, ਉਹਨੇ ਜਲਦੀ ਦੇ ਨਾਲ ਆਪਣੇ ਪੇਜ ਤੇ ਅਪਡੇਟ ਕਰ ਦੇਣੀ ਹੈ। ਰਵਿੰਦਰ ਭਟੇੜੀ ਦਾ ਬਹੁਤ ਬਹੁਤ ਧੰਨਵਾਦ ਹੈ। ਬਾਈ ਭੀਮਾ, ਉਧਰ ਕਾਲਾ ਗਗਨ ਏਸ਼ੀਆ ਵਾਲਾ, ਪੀਤਾ ਜੰਡਪੁਰੀ, ਇੱਕ ਵਾਰ ਫੇਰ ਬਾਈ ਹੈਪੀ ਸਿੱਲ ਉਹਨਾਂ ਨੂੰ ਅੱਜ ਦੇ ਇਸ ਕੱਪ ਦੀਆਂ ਵਧਾਈਆਂ ਵੀ ਦੇ ਰਹੇ ਹੈ ਤੇ ਆਪਣੇ ਨਗਰ ਦੀਆਂ ਖੇਡਾਂ ਜਿਹੜੀਆਂ ਇੱਕ ਅਤੇ ਦੋ ਫਰਵਰੀ, ਉਹਨਾਂ ਲਈ ਵੀ ਆਪ ਨੂੰ ਬੇਨਤੀ ਕਰਦੇ ਹਾਂ ਵੀ ਸਾਰਿਆਂ ਨੇ ਹਮ ਹਮਾ ਕੇ ਜਿਹੜਾ ਹੈ ਜੰਡਪੁਰ ਦੇ ਵਿੱਚ ਪਹੁੰਚਣਾ ਹੈ।
ਆਓ ਜੀ ਦੋਨੋਂ ਟੀਮਾਂ ਵੀਰੇ ਸਟੇਜ ਦੇ ਮੂਹਰੇ ਆ ਜਾਓ, ਆਪਣਾ ਪ੍ਰਾਈਜ਼ ਲੈ ਲਓ। ਦੋਨੋਂ ਟੀਮਾਂ ਨੂੰ ਬੇਨਤੀ ਹੈ ਸਟੇਜ ਦੇ ਮੂਹਰੇ ਆ ਕੇ ਆਪਣਾ ਪ੍ਰਾਈਜ਼ ਲੈ ਲਓ। ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਟੇਜ ਦੇ ਮੂਹਰੇ ਆ ਜਾਓ ਜੀ ਟੀਮਾਂ। ਕਾਲੇ ਆਓ ਵੀਰੇ, ਬਨੂੜ ਤੇ ਧਨੌਰੀ ਦੋਨੋਂ ਟੀਮਾਂ ਸਟੇਜ ਦੇ ਮੂਹਰੇ ਆ ਜਾਓ ਜੀ, ਉੱਥੇ ਪ੍ਰਾਈਜ਼ ਦਿੱਤਾ ਜਾਣਾ ਹੈ ਸਟੇਜ।